9 ਵਜੇ ਅਸੀਂ ਉੱਧਰੋਂ ਮਹਾਰਾਜ ਦਾ ਸਰੂਪ ਲੈ ਕੇ ਆਏ ਹਾਂ ਤੇ 1:30 ਵਜੇ ਇਹ ਸਾਡੀ ਇੱਥੇ ਸਮਾਪਤੀ ਹੋਈ ਆ। ਤੇ 1:30 ਵਜੇ ਤੋਂ ਬਾਅਦ ਅਸੀਂ ਥੋੜ੍ਹੇ ਘਰ ਨੂੰ ਚਲੇ ਗਏ ਹਾਂ। ਫਿਰ ਮੁੜ ਕੇ ਆ ਕੇ 3 ਵਜੇ ਅਸੀਂ ਫਿਰ ਗੁਰੂ ਘਰ ਲੋਕ ਕੀਤਾ। ਤੇ ਉਸ ਤੋਂ ਬਾਅਦ ਅਸੀਂ ਫਿਰ ਜਾਂ ਸ਼ਾਮੀ ਰਹਿਰਾਸ ਕਰਨ ਲੱਗੇ ਆ। 6:10 'ਤੇ ਮੈਂ ਆਰੰਭ ਕਰਦਾ, 6:15 'ਤੇ। ਤੇ ਉਸ ਵਕਤ ਮੈਂ ਦੇਖਿਆ ਵੀ ਮੈਂ ਕਿਹਾ ਵੀ ਅੱਜ ਹੁਕਮਨਾਮਾ ਅਸੀਂ ਲਿਆ ਸਹਿਜ ਪਾਠ ਦਾ ਹੋਰ, ਇਹ ਹੋਰ ਆ। ਮੈਂ ਸਵੇਰਾ ਹੁਕਮਨਾਮਾ ਕੱਢਾਂ ਜਾਂ ਹੁਕਮਨਾਮਾ ਕੱਢਣ ਲੱਗਾ ਤਾਂ ਫਿਰ ਵਿੱਚੋਂ ਪਤਾ ਲੱਗਾ ਸਾਨੂੰ ਇਹ।
ਇਹ ਅੱਜ ਪਤਾ ਲੱਗਾ ਸਵੇਰੇ ਜਾਂ ਸ਼ਾਮੀ?
ਹਾਂਜੀ, ਰਾਤੀ।
ਕੱਲ੍ਹ?
ਹਾਂ, ਹਾਂਜੀ। ਵੀ ਇੱਥੇ ਉਸ ਵਕਤ ਮੇਰੇ ਕੋਲ ਪ੍ਰਧਾਨ ਦੇ ਘਰ ਆਈ ਹੋਈ ਸੀ, ਮੈਂ ਉਹਨੂੰ ਦਿਖਾ ਲਿਆ। ਉਹਨੂੰ ਦਿਖਾ ਕੇ ਫਿਰ ਅਸੀਂ ਤਾਂ ਜੀ ਸਹੀ ਗੱਲ ਵੀ ਡਰ ਗਏ। ਪ੍ਰਧਾਨ ਉਹਨਾਂ ਕੋਲ ਗਿਆ, ਪਹਿਲੇ ਨਹੀਂ ਕੁੰਡਾ ਨਹੀਂ ਖੋਲ੍ਹਿਆ। ਫਿਰ ਮੈਂ ਘਰੋਂ ਫੋਨ ਕੀਤਾ, ਕੁੰਡਾ ਖੋਲ੍ਹਿਆ। ਕੁੰਡਾ ਖੋਲ੍ਹ ਕੇ ਫਿਰ ਮੈਨੂੰ ਦੱਸਿਆ, ਮੈਂ ਕਿਹਾ ਇੱਦਾਂ ਦਾ ਹੋ ਗਏ। ਕਹਿੰਦੇ ਹੁਣ ਫਿਰ ਸਵੇਰੇ ਇਕੱਠੇ ਹੋਵਾਂਗੇ। ਫਿਰ ਅਸੀਂ ਸਾਰੇ ਆਪਣੇ ਮੇਨ ਬੰਦੇ ਜਿੰਨੇ ਹੈ ਵੀ 10-20 ਬੰਦੇ ਪਿੰਡ 'ਚ, ਸਾਰੇ ਇਕੱਠੇ ਹੋਏ ਆ।